ਅੱਜ ਤੁਹਾਨੂੰ ਦੱਸ- ਦੱਸਦੇ ਹਾਂ, ਦਿਖਾਉਂਦੇ ਹਾਂ ਕਿ ਲੀਡਰ ਕਿਵੇਂ ਦਾ ਹੁੰਦਾ ਔਰ ਕਿਵੇਂ ਦਾ ਹੋਣਾ ਚਾਹੀਦਾ। ਉਹ ਕਾਹਦਾ ਲੀਡਰ ਜਿਹਦੇ ਕਰਿੰਦੇ ਘਰ ਘਰ ਜਾ ਕੇ ਲੋਕਾਂ ਨੂੰ ਡਰਾਉਣ ਧਮਕਾਉਣ ਕਿ ਜੇ ਸਾਨੂੰ ਵੋਟਾਂ ਨਾ ਪਾਈਆਂ ਤੇ ਦੰਗੇ ਹੋ ਜਾਣਗੇ, ਜੇ ਤੁਸੀਂ ਅੰਮ੍ਰਿਤਪਾਲ ਨੂੰ ਜਿਤਾਤਾ ਤੇ ਤੁਸੀਂ ਦੰਗੇ ਹੋ ਜਾਓਗੇ, ਮਾਰੇ ਜਾਓਗੇ ਤੁਸੀਂ ਦੰਗਿਆਂ ਦੇ ਵਿੱਚ। ਉਹ ਕਾਹਦਾ ਲੀਡਰ? ਲੀਡਰ ਉਹ ਜਿਹਦੇ ਨਾਲ ਲੋਕ ਆਪ ਮੁਹਾਰੇ ਜੁੜਨ, ਆਪ ਮੁਹਾਰੇ ਤੁਰਨ, ਆਪ ਮੁਹਾਰੇ ਉਹਦਾ ਪ੍ਰਚਾਰ ਕਰਨ। ਅੱਜ ਉਹ ਟਰੈਕਟਰਾਂ ਦੇ ਨਾਲ ਨੌਜਵਾਨ ਦੇਖ ਰਹੇ ਹੋ, ਇਹ ਕੋਈ ਖੇਡ ਜਾਂ ਮੇਲੇ ਦੇ ਵਿੱਚ ਨਹੀਂ, ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਪਿੰਡ ਮਨਿਹਾਲਾ ਜੈ ਸਿੰਘ ਦੇ ਨੌਜਵਾਨਾਂ ਦਾ ਕੀਤਾ ਹੋਇਆ ਉਪਰਾਲਾ ਹੈ। ਸਾਰੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਤੋਂ ਇੱਕ ਟਰੈਕਟਰ ਸ਼ੋਅ, ਰੋਡ ਸ਼ੋਅ ਕੱਢ ਰਿਹਾ, ਜੋ ਕਿ ਪਿੰਡ ਮਨਿਹਾਲਾ ਜੈ ਸਿੰਘ ਤੋਂ ਹੁੰਦਾ ਹੋਇਆ ਤਿੰਨਾਂ ਪਿੰਡਾਂ ਦੇ ਵਿੱਚ ਘੁੰਮੇਗਾ। ਔਰ ਇਹ ਉਪਰਾਲਾ ਪਿੰਡ ਮਨਿਹਾਲਾ ਜੈ ਸਿੰਘ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ ਵਾ। ਇੱਕ ਤਕੜਾ ਵਿਸ਼ਾਲ ਟਰੈਕਟਰ ਮਾਰਚ ਜੋ ਵਿਰੋਧੀਆਂ ਦੇ ਮੂੰਹ ਤੇ ਤਕੜੀ ਚਪੇੜ ਸਾਬਤ ਹੋਊਗਾ ਕਿ ਲੀਡਰ ਕਿਵੇਂ ਦਾ ਹੋਣਾ ਚਾਹੀਦਾ। ਲੀਡਰ ਉਹ ਹੋਣਾ ਚਾਹੀਦਾ ਜਿਹਦੇ ਪਿੱਛੇ ਆਪ ਮੁਹਾਰੇ ਪਬਲਿਕ ਤੁਰੇ। ਲੀਡਰ ਉਹ ਨਹੀਂ ਹੋਣਾ ਚਾਹੀਦਾ ਜੋ ਲੋਕਾਂ ਨੂੰ ਡਰਾਵੇ ਧਮਕਾਵੇ। ਸੁਣਨ 'ਚ ਆਇਆ ਕਿ ਕੁਝ ਲੋਕ ਜਾ ਕੇ ਲੋਕਾਂ ਦੇ ਘਰਾਂ ਵਿੱਚ ਡਰਾ ਧਮਕਾ ਰਹੇ ਆ ਕਿ ਜੇ ਅੰਮ੍ਰਿਤਪਾਲ ਨੂੰ ਵੋਟਾਂ ਪਾਤੀਆਂ ਤਾਂ ਦੰਗੇ ਹੋ ਜਾਣਗੇ, ਤੁਸੀਂ ਮਾਰੇ ਜਾਓਗੇ, ਐਂ ਹੋ ਜਾਊਗਾ, ਜੋ ਹੋ ਜਾਊਗਾ। ਔਰ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਸੰਤ ਜਰਨੈਲ ਸਿੰਘ ਸੀ, ਉਦੋਂ ਵੀ ਕਿਸੇ ਅਲਪਸੰਖਿਅਕ ਵੱਲ ਕਿਸੇ ਨੇ ਉਂਗਲੀ ਕਰਕੇ ਨਹੀਂ ਸੀ ਦੇਖਿਆ। ਉਸ ਤੋਂ ਬਾਅਦ ਖਾੜਕੂ ਬਾਦ ਰਿਹਾ, ਖਾੜਕੂਆਂ ਨੇ ਉਹਨਾਂ ਦੇ ਘਰਾਂ ਵਿੱਚ ਆ ਕੇ ਕਿਹਾ ਕਿ ਤੁਹਾਨੂੰ ਕੋਈ ਦਿੱਕਤ ਹੋਈ ਤਾਂ ਸਾਨੂੰ ਦੱਸਿਓ। ਇਹ ਝੂਠ ਫਰੇਬ ਦਾ ਰਾਜਨੀਤੀ ਨਹੀਂ ਕਰਨੀ ਚਾਹੀਦੀ ਇਹਨਾਂ ਲੋਕਾਂ ਨੂੰ, ਇਹ ਮਹਿੰਗੀ ਪਊਗੀ ਇਹਨਾਂ ਨੂੰ। ਔਰ ਆਹ ਦੇਖੋ, ਚੱਲ ਰਿਹਾ ਰੋਡ ਸ਼ੋਅ ਦੇ ਲਈ ਨੌਜਵਾਨ ਟਰੈਕਟਰ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਚੋਂ ਨਿਕਲ ਰਹੇ ਆ। ਔਰ ਇਹ ਰੋਡ ਸ਼ੋਅ ਪੂਰੇ ਜੋਸ਼ੋ ਖਰੋਸ਼ ਦੇ ਨਾਲ ਤਿੰਨਾਂ ਪਿੰਡਾਂ ਦੇ ਵਿੱਚ, ਚੌਂ ਪਿੰਡ ਆਪ, ਇੱਕ ਮਨਿਹਾਲਾ ਜੈ ਸਿੰਘ ਔਰ ਤਿੰਨ ਪਿੰਡ ਹੋਰ ਕਵਰ ਕਰੂਗਾ। ਚਾਰ ਪਿੰਡਾਂ ਦੇ ਵਿੱਚ ਦੀ ਹੋ ਕੇ ਇਹ ਰੋਡ ਸ਼ੋਅ ਵਾਪਸ ਗੁਰਦੁਆਰਾ ਸਾਹਿਬ ਪਹੁੰਚੂਗਾ। ਇਹ ਪਿੰਡ ਮਨਿਹਾਲਾ ਜੈ ਸਿੰਘ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ ਆਪ ਮੁਹਾਰੇ ਉਪਰਾਲਾ ਹੈ। ਇਸ ਰੋਡ ਸ਼ੋਅ ਦੇ ਲਈ ਕਿਸੇ ਨੇ ਨੌਜਵਾਨਾਂ ਨੂੰ ਨਹੀਂ ਕਿਹਾ, ਨਾ ਅੰਮ੍ਰਿਤਪਾਲ ਸਿੰਘ ਨੇ, ਨਾ ਉਹਦੇ ਪਰਿਵਾਰ ਨੇ, ਨਾ ਪਾਰਟੀ ਨੇ। ਇਹ ਦੇਖੋ, ਇਹ ਪਿੰਡ ਚੂਸਲੇਵੜ ਪਹੁੰਚ ਚੁੱਕਾ ਹੈ। ਪਿੰਡ ਚੂਸਲੇਵੜ ਇਹ ਰੋਡ ਸ਼ੋਅ ਪਹੁੰਚ ਚੁੱਕਾ ਹੈ ਮਨਿਹਾਲੇ ਤੋਂ ਚੱਲ ਕੇ, ਤੇ ਹੁਣ ਚੂਸਲੇਵੜ ਦੇ ਵਿੱਚ ਘੁੰਮਦਾ ਹੋਇਆ ਬਾਅਦ ਚ ਕੁੱਲੇ ਨੂੰ ਜਾਊਗਾ। ਬਹੁਤ ਤਕੜਾ ਰੋਡ ਸ਼ੋਅ ਔਰ ਬਹੁਤ ਜ਼ਿਆਦਾ ਜੋਸ਼ ਨੌਜਵਾਨਾਂ ਦੇ ਵਿੱਚ।
ਔਰ ਇਹ ਚੰਗਾ ਉਪਰਾਲਾ, ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਆਪ ਮੁਹਾਰੇ ਹੋ ਰਿਹਾ, ਨੌਜਵਾਨ ਆਪ ਮੁਹਾਰੇ ਕਰ ਰਹੇ ਆ, ਉਹਨਾਂ ਨੂੰ ਕੋਈ ਕਹਿ ਨਹੀਂ ਰਿਹਾ। ਨੌਜਵਾਨਾਂ ਨੂੰ ਹੁਣ ਤੱਕ ਕਦੀ ਕਿਸੇ ਨੇ ਨਹੀਂ ਕਿਹਾ ਕਿ ਤੁਸੀਂ ਉਸ ਦਾ ਪ੍ਰਚਾਰ ਕਰੋ, ਪਰ ਉਹ ਆਪ ਮੁਹਾਰੇ ਇਹ ਪ੍ਰਚਾਰ ਕਰ ਰਹੇ ਆ। ਇਹ ਮਨਿਹਾਲਾ ਜੈ ਸਿੰਘ ਦਾ ਆਊਟਰ ਗੇਟ ਹੈ ਪਿੰਡ ਚੂਹਲੇਵਾੜ ਦੇ ਕੋਲ। ਉਸ ਗੇਟ ਤੋਂ ਚੂਹਲੇਵਾੜ ਦੇ ਵਿੱਚ ਰੋਡ ਸ਼ੋਅ ਵੜ ਰਿਹਾ ਹੈ। ਅਰੇ ਦੇਖੋ, ਪੂਰੇ ਜੋਸ਼ ਦੇ ਨਾਲ, ਪੂਰੇ ਹੋਸ਼ ਦੇ ਨਾਲ, ਪੂਰੀ ਤਿਆਰੀ ਦੇ ਨਾਲ, ਪੂਰੇ ਪਿਆਰ ਦੇ ਨਾਲ ਝੰਡੇ ਲੱਗੇ ਹੋਏ ਆ ਅੰਮ੍ਰਿਤਪਾਲ ਸਿੰਘ ਦੇ ਚੋਣ ਨਿਸ਼ਾਨ ਵਾਲੇ ਔਰ ਫੋਟੋ ਵਾਲੇ, ਔਰ ਕਿਤੇ ਕਿਤੇ ਕਿਸਾਨੀ ਝੰਡਾ ਵੀ ਲੱਗਾ ਹੋਇਆ ਵਾ, ਕਿਉਂਕਿ ਕਿਸਾਨ ਜਥੇਬੰਦੀਆਂ ਵੀ ਨਾਲ ਹੈ। ਔਰ ਇਹ ਰੋਡ ਸ਼ੋਅ ਪਿੰਡ ਮਨਿਹਾਲਾ ਜੈ ਸਿੰਘ ਦੇ ਆਊਟਰ ਗੇਟ ਤੋਂ ਨਿਕਲ ਕੇ ਚੂਹਲੇਵਾੜ ਹੁੰਦਾ ਹੋਇਆ ਹੁਣ ਕੁੱਲੇ ਪਹੁੰਚ ਚੁੱਕਾ ਵਾ। ਇਹ ਕੁੱਲੇ ਪਿੰਡ ਦੇ ਵਿੱਚ ਵੜ ਰਿਹਾ ਹੈ ਰੋਡ ਸ਼ੋਅ। ਦੇਖ ਰਹੇ ਹੋ, ਰਾਣਾ ਸ਼ੂਗਰ ਦੇ ਜੋ ਆਊਟਰ ਸ਼ਾਪ ਹੈ, ਆਊਟਲੈਟ ਹੈ, ਉਥੋਂ ਪਿੰਡ ਕੁੱਲਾ ਦੇ ਵਿੱਚ ਵੜ ਰਿਹਾ ਹੈ ਇਹ ਰੋਡ ਸ਼ੋਅ। ਔਰ ਬਹੁਤ ਵਧੀਆ ਉਪਰਾਲਾ, ਬਹੁਤ ਜੋਸ਼ ਵਾਲਾ ਉਪਰਾਲਾ। ਔਰ ਇਹ ਉਹਨਾਂ ਸਾਰਿਆਂ ਲੀਡਰਾਂ ਦੇ ਮੂੰਹ ਤੇ ਪੂਰੀ ਜ਼ੋਰਦਾਰ ਚਪੇੜ ਹੈ ਜਿਹੜੇ ਲੋਕਾਂ ਨੂੰ ਗਲਤ ਫਹਿਮੀਆਂ 'ਚ ਪਾ ਰਹੇ ਆ, ਕੂੜ ਪ੍ਰਚਾਰ ਕਰ ਰਹੇ ਆ, ਡਰਾ ਧਮਕਾ ਰਹੇ ਆ, ਖਰੀਦੋ ਫਰੋਖਤ ਕਰ ਰਹੇ ਆ, ਜਾਂ ਆਪਣੀਆਂ ਰੈਲੀਆਂ ਦੇ ਵਿੱਚ ਆਉਣ ਦੇ ਲਈ ਪੈਸੇ ਦੇ ਰਹੇ ਆ, ਜਾਂ ਆਪਣੀਆਂ ਵੋਟਾਂ ਦੇ ਲਈ ਪੈਸੇ ਦੇ ਰਹੇ ਆ। ਉਹਨਾਂ ਦੇ ਮੂੰਹ ਤੇ ਚਪੇੜ ਹੈ, ਕਿਉਂਕਿ ਇਹ ਜੋ ਟਰੈਕਟਰ ਚੱਲ ਰਹੇ ਆ, ਇਹ ਨੌਜਵਾਨਾਂ ਦੇ ਆਪਣੇ ਪੈਸੇ ਨਾਲ ਪਾਏ ਹੋਏ ਤੇਲ ਨਾਲ ਚੱਲ ਰਹੇ ਆ। ਇਹਨਾਂ ਨੂੰ ਕਿਸੇ ਨੇ ਤੇਲ ਦਾ ਵੀ ਪੈਸਾ ਨਹੀਂ ਦਿੱਤਾ, ਇਹਨਾਂ ਨੂੰ ਕਿਸੇ ਨੇ ਕਿਹਾ ਵੀ ਨਹੀਂ ਕਿ ਤੁਸੀਂ ਰੋਡ ਸ਼ੋਅ ਕਰੋ, ਪਰ ਜੋਸ਼ ਹੈ ਜਵਾਨਾਂ 'ਚ ਔਰ ਹੋਸ਼ ਵੀ ਹੈ। ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਕੀ ਕੌਮ ਲਈ ਸਹੀ ਹੈ ਤੇ ਕੀ ਗਲਤ ਹੈ, ਕੀ ਪੰਜਾਬ ਲਈ ਸਹੀ ਹੈ ਤੇ ਕੀ ਗਲਤ ਹੈ, ਕਿਹੜਾ ਲੀਡਰ ਪੰਜਾਬ ਦੇ ਲਈ ਸਹੀ ਰਹੂਗਾ, ਕਿਉਂਕਿ ਹੁਣ ਤੱਕ ਸਾਰੇ ਲੀਡਰਾਂ ਨੂੰ ਅਜਮਾ ਚੁੱਕੇ ਹੈ ਨੌਜਵਾਨ ਔਰ ਲੋਕ। ਹੁਣ ਵਾਰ-ਵਾਰ ਉਹੀ ਗਲਤੀਆਂ ਦੁਹਰਾਉਣੀਆਂ ਨਹੀਂ ਚਾਹੁੰਦੇ ਨੌਜਵਾਨ। ਇਸ ਕਰਕੇ ਇਸ ਵਾਰ ਆਪ ਮੁਹਾਰੇ ਤੁਰੇ ਆ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ। ਤੇ ਇਹ ਦੇਖੋ, ਇਹ ਮੁਗਲ ਵਾਲੇ ਪਿੰਡ ਵਿੱਚ ਘੁੰਮ ਰਿਹਾ ਵਿਸ਼ਾਲ ਟਰੈਕਟਰ ਮਾਰਚ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ, ਜਿਨ੍ਹਾਂ ਦਾ ਚੋਣ ਨਿਸ਼ਾਨ ਸਪੀਕਰ ਹੈ। ਬਾਰਾਂ ਨੰਬਰ ਤੇ, ਵੋਟਿੰਗ ਮਸ਼ੀਨ ਦੇ ਬਾਰਾਂ ਨੰਬਰ ਤੇ ਉਹਨਾਂ ਦਾ ਚੋਣ ਨਿਸ਼ਾਨ ਹੈ। ਤੇ ਆਪਾਂ ਸਾਰਿਆਂ ਨੇ ਮਿਲ ਕੇ ਬਾਰਾਂ ਨੰਬਰ ਤੇ, ਯਾਨੀ ਕਿ ਸਪੀਕਰ ਤੇ ਬਟਨ ਨੂੰ ਦਬਾ ਕੇ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਉਹਨਾਂ ਲੋਕਾਂ ਨੂੰ ਇਹ ਦੱਸਣਾ ਵਾ ਕਿ ਤੁਸੀਂ ਜਿੰਨੇ ਮਰਜ਼ੀ ਭਰਮ ਭੁਲੇਖੇ ਪਾ ਲਓ, ਜਿੰਨੇ ਮਰਜ਼ੀ ਪਾੜ ਪਾ ਲਓ, ਜਿੰਨੇ ਮਰਜ਼ੀ ਦੁਬਿਧਾ ਪਾ ਲਓ, ਜਿੰਨਾ ਮਰਜ਼ੀ ਤੁਸੀਂ ਭੁਲੇਖੇ ਪਾ ਲਓ, ਲੋਕਾਂ ਨੂੰ ਡਰਾ ਧਮਕਾ ਲਓ, ਪਰ ਸੱਚ ਦਾ ਸੱਚ ਹੀ ਰਹੂਗਾ ਤੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ।